ਨਮਸਕਾਰ, will TV ਦੇ ਪ੍ਰੋਗਰਾਮ ਪ੍ਰਾਈਮ ਟਾਈਮ ਬੁਲੇਟਿਨ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਸਭ ਤੋਂ ਪਹਿਲਾਂ ਗੱਲ ਕਰਨੀ ਹੈ ਕਿ RSS ਦੇ ਮੁਖੀ ਮੋਹਨ ਭਾਗਵਤ ਦੇ ਵੱਲੋਂ ਕਾਂਗਰਸ ਨੂੰ ਇੱਕ ਝਟਕਾ ਦਿੱਤਾ ਗਿਆ ਹੈ। ਝਟਕਾ ਕਿਸ ਗੱਲ ਦਾ ਦਿੱਤਾ ਗਿਆ ਹੈ, ਉਹਦੇ ਤੇ ਚਰਚਾ ਕਰਾਂਗੇ। ਨਾਲ ਹੀ ਗੱਲਬਾਤ ਕਰਨੀ ਹੈ ਕਿ ਚੰਡੀਗੜ੍ਹ, ਮੋਹਾਲੀ, ਪੰਚਕੂਲਾ ਦੇ ਵਿੱਚ ਹੜ੍ਹਾਂ ਦੀ ਚੇਤਾਵਨੀ ਜਾਰੀ ਕਰ ਦਿੱਤੀ ਗਈ ਹੈ। ਹਾਲਾਤ ਜਿਹੜੇ ਨੇ ਉਹ ਨਾਜ਼ੁਕ ਹੁੰਦੇ ਇਹਨਾਂ ਇਲਾਕਿਆਂ ਦੇ ਵਿੱਚ ਵੀ ਨਜ਼ਰ ਆ ਰਹੇ ਨੇ। ਇੱਕ ਖਬਰ ਪੰਜਾਬ ਦੇ ਨਾਲ ਜੁੜੀ ਹੋਈ ਹੈ। ਪੰਜਾਬ ਦੇ ਵਿੱਚ ਹੜ੍ਹਾਂ ਦੇ ਮੱਦੇਨਜ਼ਰ ਸਿਹਤ ਵਿਭਾਗ ਦੇ ਵੱਲੋਂ ਇੱਕ ਅਲਰਟ ਜਾਰੀ ਕੀਤਾ ਗਿਆ। ਉਹ ਅਲਰਟ ਕੀ ਹੈ, ਸਾਰਿਆਂ ਦੇ ਲਈ ਜਾਣਨਾ ਜ਼ਰੂਰੀ ਹੈ। ਇਸ ਤੋਂ ਇਲਾਵਾ ਮਹਾਨ ਕੋਸ਼ ਟੋਏ ਦੇ ਵਿੱਚ ਸੁੱਟਣ ਦੇ ਮਾਮਲੇ ਦੇ ਵਿੱਚ ਪੰਜਾਬੀ ਯੂਨੀਵਰਸਿਟੀ ਦੇ ਵੀਸੀ ਦੇ ਸਮੇਤ 4 ਦੇ ਖਿਲਾਫ FIR ਦਰਜ ਕਰ ਲਈ ਗਈ ਹੈ। ਸੋ ਇਹਨਾਂ ਤਮਾਮ ਖਬਰਾਂ ਦੇ ਉੱਪਰ ਚਰਚਾ ਕਰਨ ਦੇ ਲਈ ਵਧਦੇ ਹਾਂ ਅੱਜ ਦੀ ਆਪਣੀ ਪਹਿਲੀ ਖਬਰ ਵੱਲ। ਪਹਿਲੀ ਖਬਰ ਪੰਜਾਬ ਦੇ ਵਿੱਚ ਹੜ੍ਹਾਂ ਵਰਗਾ ਜਿਹੜਾ ਮਾਹੌਲ ਬਣਿਆ ਹੋਇਆ ਉਸ ਦੇ ਨਾਲ ਜੁੜੀ ਹੋਈ ਹੈ, ਕਿਉਂਕਿ ਹੁਣ ਚੰਡੀਗੜ੍ਹ, ਮੋਹਾਲੀ, ਪੰਚਕੂਲਾ ਦੇ ਵਿੱਚ ਵੀ ਹੜ੍ਹਾਂ ਦੀ ਚੇਤਾਵਨੀ ਜਾਰੀ ਕਰ ਦਿੱਤੀ ਗਈ ਹੈ। ਘੱਗਰ ਨਦੀ ਦੇ ਵਿੱਚ ਪਾਣੀ ਦਾ ਪੱਧਰ ਤੇਜ਼ੀ ਦੇ ਨਾਲ ਵਧਣ ਅਤੇ ਪੂਰੇ ਖੇਤਰ ਦੇ ਵਿੱਚ ਭਾਰੀ ਮੀਂਹ ਤੇ ਸੁਖਨਾ ਝੀਲ ਦੇ ਫਲੱਡ ਗੇਟ ਖੋਲ੍ਹਣ ਤੋਂ ਬਾਅਦ ਮੋਹਾਲੀ, ਪੰਚਕੂਲਾ ਅਤੇ ਚੰਡੀਗੜ੍ਹ ਦੇ ਅਧਿਕਾਰੀਆਂ ਨੇ ਹੜ੍ਹਾਂ ਦੀਆਂ ਚੇਤਾਵਨੀਆਂ ਜਾਰੀ ਕੀਤੀਆਂ ਨੇ। ਘੱਗਰ ਨਦੀ ਹਿਮਾਚਲ ਪ੍ਰਦੇਸ਼ ਤੋਂ ਨਿਕਲਦੀ ਹੈ ਅਤੇ ਪੰਜਾਬ ਦੇ ਵਿੱਚੋਂ 165 ਕਿਲੋਮੀਟਰ ਦਾ ਰਸਤਾ ਤੈਅ ਕਰਦੀ ਹੈ ਅਤੇ ਮੋਹਾਲੀ ਦੇ ਮੁਬਾਰਕਪੁਰ ਪਿੰਡ ਵਿੱਚ ਸੂਬੇ ਦੇ ਵਿੱਚ ਦਾਖਲ ਹੁੰਦੀ ਹੈ ਇਸ ਪਿੰਡ ਤੋਂ, ਜਿੱਥੇ ਇਸ ਨੇ ਸ਼ੁੱਕਰਵਾਰ ਨੂੰ ਕੁਝ ਨੁਕਸਾਨ ਪਹੁੰਚਾਇਆ ਹੈ। ਡੇਰਾਬੱਸੀ, ਜਿਹੜਾ ਕਿ ਮੋਹਾਲੀ ਜ਼ਿਲ੍ਹੇ ਦੇ ਵਿੱਚ ਆਉਂਦਾ ਹੈ, ਉਸ ਦੇ ਵਿੱਚ ਘੱਗਰ ਦੇ ਨਾਲ ਲੱਗਦੇ 9 ਪਿੰਡਾਂ ਨੂੰ ਹਾਈ ਅਲਰਟ ਤੇ ਰੱਖਿਆ ਗਿਆ ਹੈ। ਸਵੇਰੇ 8 ਵਜੇ ਘੱਗਰ ਦੇ ਵਿੱਚ ਪਾਣੀ ਦਾ ਵਹਾਅ 70,000 ਕਿਊਸਿਕ ਨੂੰ ਪਾਰ ਕਰ ਗਿਆ ਹੈ, ਜਿਸ ਦੇ ਨਾਲ ਸਥਾਨਕ ਅਧਿਕਾਰੀਆਂ ਨੇ ਤੁਰੰਤ ਕਾਰਵਾਈ ਕੀਤੀ ਹੈ। ਦੂਜੇ ਪਾਸੇ ਰਾਤ ਭਰ ਭਾਰੀ ਮੀਂਹ ਦੇ ਕਰਕੇ ਪੰਚਕੂਲਾ ਜ਼ਿਲ੍ਹੇ ਦੇ ਕੁਝ ਹਿੱਸਿਆਂ ਦੇ ਵਿੱਚ ਇੱਕ ਵਾਰ ਫਿਰ ਜਨਜੀਵਨ ਪ੍ਰਭਾਵਿਤ ਕੀਤਾ ਹੈ ਨੇ ਔਰ ਬਰਵਾਲਾ ਨੇੜੇ ਸਥਿਤ ਖਤੌਲੀ ਦੇ ਵਿੱਚ ਪਾਣੀ ਦੇ ਤੇਜ਼ ਵਹਾਅ ਕਾਰਨ ਸਥਾਨਕ ਪੁਲ ਦੇ ਨਾਲ ਲੱਗਦੀ ਸੜਕ ਢਹਿ ਗਈ ਹੈ। ਰਿਪੋਰਟ ਦੇ ਮੁਤਾਬਕ ਮੀਂਹ ਦਾ ਪਾਣੀ ਪੁਲ ਦੇ ਹੇਠਾਂ ਅਤੇ ਆਲੇ ਦੁਆਲੇ ਤੇਜ਼ੀ ਦੇ ਨਾਲ ਵਹਿ ਰਿਹਾ ਸੀ, ਜਿਸ ਕਾਰਨ ਮਿੱਟੀ ਦਾ ਇੱਕ ਵੱਡਾ ਹਿੱਸਾ ਖੁਰ ਗਿਆ ਅਤੇ ਅਖੀਰ ਨੂੰ ਸੜਕ ਥੱਲੇ ਧੱਸ ਗਈ। ਨਤੀਜੇ ਵਜੋਂ ਪਿੰਡ ਵਾਸੀਆਂ ਨੂੰ ਹੁਣ ਆਉਣ ਜਾਣ ਦੇ ਵਿੱਚ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਜਿਸ ਕਾਰਨ ਇਲਾਕੇ ਦੇ ਅੰਦਰ ਬਾਹਰ ਆਣਾ ਜਾਣਾ ਜਿਹੜਾ ਔਖਾ ਹੋ ਗਿਆ ਹੈ। ਅਧਿਕਾਰੀ ਨੁਕਸਾਨ ਦਾ ਮੁਲਾਂਕਣ ਕਰ ਰਹੇ ਨੇ ਅਤੇ ਸਥਾਨਕ ਲੋਕਾਂ ਨੂੰ ਅਗਲੇ ਹੁਕਮਾਂ ਤੱਕ ਪ੍ਰਭਾਵਿਤ ਰਸਤੇ ਦੀ ਵਰਤੋਂ ਕਰਨ ਤੋਂ ਬਚਣ ਦੀ ਸਲਾਹ ਦੇ ਰਹੇ ਨੇ। ਇਸ ਤੋਂ ਇਲਾਵਾ ਅੱਜ ਪੂਰੇ ਦਿਨ ਦੇ ਵਿੱਚ ਬਹੁਤ ਸਾਰੀਆਂ ਐਸੀਆਂ ਘਟਨਾਵਾਂ ਸਾਹਮਣੇ ਆਈਆਂ, ਕਿਉਂਕਿ ਸਿਆਸੀ ਪਾਰਟੀਆਂ ਦੀ ਜੇਕਰ ਗੱਲ ਕਰੀਏ, ਸਾਰੀਆਂ ਸਿਆਸੀ ਪਾਰਟੀਆਂ ਦੇ ਆਗੂ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਦੌਰੇ ਜ਼ਰੂਰ ਕਰ ਰਹੇ ਨੇ, ਪਰ ਗਰਾਊਂਡ ਤੋਂ ਜਿਹੜੀਆਂ ਤਸਵੀਰਾਂ ਆਉਂਦੀਆਂ ਨੇ ਉਹ ਤਸਵੀਰਾਂ ਜਿਹੜੀਆਂ ਆਮ ਲੋਕਾਂ ਨੂੰ ਝੰਜੋੜ ਕੇ ਰੱਖ ਦਿੰਦੀਆਂ ਨੇ। ਹੜ੍ਹਾਂ ਦੇ ਵਿੱਚ ਬਹੁਤ ਸਾਰੇ ਨੁਕਸਾਨ ਹੋ ਰਹੇ ਨੇ। ਸੋ ਅੱਜ ਇੱਕ ਤਸਵੀਰ ਐਸੀ ਸਾਹਮਣੇ ਆਈ ਜਿਸ ਦੇ ਵਿੱਚ ਹੜ੍ਹ ਦੇ ਵਿੱਚ, ਮਤਲਬ ਹੜ੍ਹ ਵਾਲੀ ਪਰਿਸਥਿਤੀ ਦੇ ਵਿੱਚ ਖੜਾ ਇੱਕ ਪੁਲਿਸ ਮੁਲਾਜ਼ਮ ਜਿਹੜਾ ਸੀ ਉਹ ਬੇਹੋਸ਼ ਹੋ ਗਿਆ ਅਤੇ ਨਾਲ ਦੇ ਉਸਦੇ ਸਾਥੀ ਸੀ ਜਿਹੜੇ ਉਸ ਨੂੰ ਛੱਡ ਕੇ ਚਲੇ ਗਿਆ ਔਰ ਇੱਕ ਨੌਜਵਾਨ ਦੇ ਵੱਲੋਂ ਉਸ ਨੂੰ ਚੁੱਕ ਕੇ ਉਹਦੀ ਜਾਨ ਬਚਾਉਣ ਦੀ ਕੋਸ਼ਿਸ਼ ਕੀਤੀ ਗਈ। ਅੱਜ ਪੂਰੇ ਦਿਨ ਭਰ ਦੇ ਵਿੱਚ ਇਹ ਤਸਵੀਰ ਜਿਹੜੀ ਹੈ ਲਗਾਤਾਰ ਵਾਇਰਲ ਹੋ ਰਹੀ ਹੈ, ਤੁਹਾਨੂੰ ਵੀ ਦਿਖਾਉਂਦੇ ਹਾਂ ਉਹ ਵੀਡੀਓ।
ਉਹਦਾ ਪਰਿਵਾਰ ਆ ਸਾਰਾ ਡੇਰੇ ਦੇ ਕਰਕੇ, ਇਸ ਕਰਕੇ ਉਹ ਵਿਚਾਰਾ ਘਬਰਾ ਗਿਆ। ਉਹ ਮੇਰੇ ਵੀਰ, ਓ ਯਾਰ ਤੁਸੀਂ ਆ ਤੁਸੀਂ ਰਾਤ ਕਰ ਦਿਓ, ਆ ਰਾਤ ਕਰ ਦਿਓ। ਤੁਹਾਨੂੰ ਕਿੰਨੀਆਂ ਆਵਾਜ਼ਾਂ ਮਾਰੀਆਂ, ਤੁਹਾਡਾ ਪੁਲਿਸ ਵਾਲਾ ਹੀ ਆ।
ਇਸ ਤੋਂ ਇਲਾਵਾ ਅੱਜ ਇੱਕ ਵੀਡੀਓ ਖਰੜ ਤੋਂ ਸਾਹਮਣੇ ਆਈ, ਜਿਸ ਦੇ ਵਿੱਚ ਇੱਕ ਵਿਅਕਤੀ ਦੇ ਵੱਲੋਂ ਸੜਕ ਦੇ ਉੱਪਰ ਖੜੇ ਹੋ ਕੇ ਇੱਕ ਵੀਡੀਓ ਬਣਾਈ ਗਈ ਹੈ ਔਰ ਟੁੱਟੀ ਹੋਈ ਸੜਕ ਹੋਇਆ, ਉਹਦੇ ਉੱਪਰ ਹੋਇਆ ਐਕਸੀਡੈਂਟ ਬਹੁਤ ਕੁਝ ਬਿਆਨ ਕਰਦਾ, ਜਿਸ ਦੇ ਵਿੱਚ ਉਸ ਵਿਅਕਤੀ ਨੇ ਵੀਡੀਓ ਦੇ ਵਿੱਚ ਕਿਹਾ ਹੈ ਕਿ ਮੈਂ ਖਰੜ ਬੋਲਦਾ। ਤੁਹਾਨੂੰ ਦਿਖਾਉਂਦੇ ਹਾਂ ਵੀਡੀਓ।
ਮਾਨਯੋਗ ਮੁੱਖ ਮੰਤਰੀ ਜੀ, ਮੈਂ ਖੈੜ ਬੋਲਦਾ, ਲਾਂਡਰਾ ਰੋਡ ਤੇ ਬੋਲਦਾ। ਆਹ ਦੇਖ ਲਓ ਜੀ ਕਿਆ ਹਾਲ ਹੋ ਰਿਹਾ ਉਰਾਂ। ਥਮ ਮੁੱਖ ਮੰਤਰੀ ਆ ਪੰਜਾਬ ਕੇ, ਐਮਪੀ ਥਾਰਾ, ਐਮਐਲਏ ਥਾਰਾ ਖੈੜ ਕਾ ਔਰ ਮੇਅਰ ਐਮਸੀ ਵੀ ਥਾਰੇ, ਫਿਰ ਤੁਸੀਂ ਕਿਆ ਸੋਚਦੇ ਪਏ ਆ ਵੀ ਕਦ ਕੰਮ ਕਰਾਉਣਾ ਆਪਾਂ ਨੇ? ਆ ਲਾਂਡਰਾ ਰੋਡ 'ਪਾ ਹਾਲ ਦੇਖ ਲਓ ਜੀ ਕਿਆ ਹੋ ਰਿਹਾ ਉਹਦਾ। ਕਿਆ ਗੱਲ, ਤੁਸੀਂ ਸੁੱਤੇ ਪਏ ਆ ਜੀ ਭਗਵੰਤ ਮਾਨ ਸਾਹਿਬ? ਕਿ ਸਾਡੀਆਂ ਵੋਟਾਂ ਦਾ ਕਹਾਣਾ ਮਾਣ ਆਦਰ ਹੈ ਜੀ, ਤੁਸੀਂ ਸਾਨੂੰ ਜਿਤਾਇਆ, ਮੇਰੇ ਵੱਲੋਂ ਮਾਣ ਆਦਰ ਤੁਹਾਨੂੰ ਦੇ ਰਹੇ ਹਾਂ ਅਸੀਂ ਖੈੜ ਵਾਲਿਆਂ ਨੂੰ। ਆਹ ਦੇਖੋ ਕਿਆ ਹਾਲ ਹੈ, ਕਿੰਨੀ ਦੁਨੀਆ ਪਰੇਸ਼ਾਨ ਹੋ ਰਹੀ ਆ। ਟੈਂਕਰ ਪਲਟਿਆ ਪਿਆ ਲਾਂਡਰਾ ਰੋਡ 'ਤੇ, ਐਡੇ ਐਡੇ ਟੋਏ ਆ ਜੀ, ਬੰਦੇ ਗਿਰਦੇ ਪਏ ਆ, ਬੁਰਾ ਹਾਲ। ਪਤਾ ਨਹੀਂ ਕਿੰਨੇ ਕੁ ਬੰਦੇ ਟੋਇਆਂ ਵਾਂ ਗਿਰਦੇ ਆ। ਭਗਵੰਤ ਮਾਨ ਸਾਹਿਬ, ਤੁਸੀਂ ਆਪ ਹੀ ਕਹੀਂ ਸਕੂਟਰ ਮੋਟਰਸਾਈਕਲ ਕਰਕੇ ਨਿਕਲ ਕੇ ਦਿਖਾ ਦਿਓ ਉਹਨਾਂ ਨੂੰ, ਹੋਰ ਛੱਡੋ। ਇਹ ਵੀਡੀਓ ਮੈਂ ਤਾਂ ਬਣਾ ਰਿਹਾ, ਤੁਹਾਡੇ ਘਰ ਮਾੜਾ ਮੋਟਾ ਤੁਸੀਂ ਸੋਚਣਾ ਮਜਬੂਰ ਹੋਣਾ, ਤੁਹਾਡੇ ਕੋਲ ਵੀਡੀਓ ਪਹੁੰਚਿਆ ਹੈ ਵੀ ਹੋ ਕਿਆ ਰਿਹਾ ਹੈ। ਜ਼ਿਲ੍ਹਾ ਮੋਹਾਲੀ ਹੈ, ਮੋਹਾਲੀ ਜ਼ਿਲ੍ਹੇ ਦਾ ਖੈੜ ਸ਼ਹਿਰ ਹੈ ਜੀ, ਕੋਈ ਪਿਛੜਿਆ ਹੋਇਆ ਇਲਾਕਾ ਨਹੀਂ ਹੈਗਾ, ਫਿਰ ਵੀ ਆਹ ਹਾਲ ਹੋ ਰਿਹਾ ਉਰੇ।
ਅਗਲੀ ਖਬਰ ਕਾਂਗਰਸ ਪਾਰਟੀ ਨੂੰ ਲੱਗੇ ਇੱਕ ਝਟਕੇ ਦੇ ਨਾਲ ਜੁੜੀ ਹੋਈ ਹੈ। ਦਰਅਸਲ ਕਾਂਗਰਸ ਪਾਰਟੀ ਨੂੰ ਝਟਕਾ ਦਿੱਤਾ ਹੈ RSS ਦੇ ਮੁਖੀ ਨੇ। RSS ਦੇ ਮੁਖੀ ਮੋਹਨ ਭਾਗਵਤ ਦੇ ਵੱਲੋਂ ਦਿੱਤੇ ਬਿਆਨ ਕਿ ਉਹਨਾਂ ਨੇ ਕਦੇ ਵੀ ਇਹ ਨਹੀਂ ਕਿਹਾ ਕਿ ਉਹ 75 ਸਾਲ ਦੀ ਉਮਰ ਦੇ ਵਿੱਚ ਰਿਟਾਇਰ ਹੋ ਜਾਣਗੇ ਜਾਂ ਕਿਸੇ ਹੋਰ ਨੂੰ ਰਿਟਾਇਰ ਹੋਣਾ ਚਾਹੀਦਾ ਹੈ। ਇਸ ਦੇ ਉੱਪਰ ਕਾਂਗਰਸ ਪਾਰਟੀ ਨੂੰ ਇੱਕ ਬਹੁਤ ਵੱਡਾ ਝਟਕਾ ਲੱਗਾ, ਕਿਉਂਕਿ ਸ਼ਾਇਦ ਕਾਂਗਰਸ ਪਾਰਟੀ ਪਿਛਲੇ ਲੰਬੇ ਸਮੇਂ ਤੋਂ ਇਹ ਕਹਿੰਦੀ ਆ ਰਹੀ ਸੀ ਕਿ ਜਿਹੜਾ ਆਪਦਾ ਹੀ ਸੰਵਿਧਾਨ ਹੈ ਭਾਜਪਾ ਦਾ, ਉਹਦੇ ਵਿੱਚ 75 ਸਾਲ ਤੋਂ ਬਾਅਦ ਰਿਟਾਇਰ ਕਰ ਦਿੱਤਾ ਜਾਂਦਾ ਹੈ ਬੰਦੇ ਨੂੰ, ਕਿਉਂਕਿ ਮੋਹਨ ਭਾਗਵਤ ਵੀ ਅਗਲੇ ਸਾਲ, ਮਾਫ ਕਰਨਾ, ਅਗਲੇ ਮਹੀਨੇ 75 ਸਾਲ ਦੇ ਹੋ ਰਹੇ ਨੇ ਔਰ ਪ੍ਰਧਾਨ ਮੰਤਰੀ ਮੋਦੀ ਵੀ ਅਗਲੇ ਮਹੀਨੇ 75 ਸਾਲ ਦੇ ਹੋ ਰਹੇ ਨੇ। ਸੋ ਇਸ ਕਰਕੇ ਉਹਨਾਂ ਦੇ ਵੱਲੋਂ ਇਹ ਕਿਹਾ ਜਾ ਰਿਹਾ ਸੀ, ਕਾਂਗਰਸ ਪਾਰਟੀ ਦੇ ਵੱਲੋਂ, ਆਮ ਆਦਮੀ ਪਾਰਟੀ ਦੇ ਵੱਲੋਂ, ਕਿ ਹੁਣ ਅਸੀਂ ਦੇਖਦੇ ਹਾਂ ਕਿ ਭਾਜਪਾ ਆਪਣੇ ਸੰਵਿਧਾਨ ਦੇ ਮੁਤਾਬਕ ਕੰਮ ਕਰਦੀ ਹੈ ਕਿ ਨਹੀਂ, ਪ੍ਰਧਾਨ ਮੰਤਰੀ ਮੋਦੀ ਨੂੰ ਕੁਰਸੀ ਤੋਂ ਉਤਾਰਦੀ ਹੈ ਜਾਂ ਫਿਰ ਨਹੀਂ। ਮਤਲਬ ਹੁਣ ਜਦੋਂ ਮੋਹਨ ਭਾਗਵਤ ਉਹਨਾਂ ਨੇ ਇਹ ਗੱਲ ਕਹਿ ਦਿੱਤੀ ਹੈ ਕਿ ਮੈਂ ਐਸਾ ਕਦੇ ਨਹੀਂ ਕਿਹਾ ਕਿ 75 ਸਾਲ ਦੀ ਉਮਰ ਦੇ ਵਿੱਚ ਕਿਸੇ ਨੂੰ ਰਿਟਾਇਰ ਹੋ ਜਾਣਾ ਚਾਹੀਦਾ ਜਾਂ ਮੈਂ ਰਿਟਾਇਰ ਹੋ ਜਾਵਾਂਗਾ, ਉਸ ਤੋਂ ਬਾਅਦ ਇਸੇ ਕਰਕੇ ਅਸੀਂ ਕਿਹਾ ਸੀ ਕਿ ਕਾਂਗਰਸ ਪਾਰਟੀ ਨੂੰ ਇੱਕ ਝਟਕਾ ਲੱਗਾ ਹੈ, ਕਿਉਂਕਿ ਕਾਂਗਰਸ ਪਾਰਟੀ ਔਰ ਵਿਰੋਧੀ ਧਿਰ ਜਿੰਨੀਆਂ ਵੀ ਦੇਸ਼ ਦੀਆਂ ਨੇ, ਉਹਨਾਂ ਦੇ ਵੱਲੋਂ ਲਗਾਤਾਰ ਤੀਸਰੀ ਟਰਮ ਜਦੋਂ ਭਾਜਪਾ ਤਿੰਨ ਵਾਰ ਲਗਾਤਾਰ ਜਿੱਤਦੀ ਹੈ ਚੋਣਾਂ, ਤੇ ਉਹਨਾਂ ਦੇ ਕੋਲ ਇੱਕ ਉਮੀਦ ਹੀ ਬਚੀ ਸੀ ਕਿ ਹੁਣ ਲੋਕਾਂ ਦੇ ਵੱਲੋਂ ਤਾਂ ਵੋਟਾਂ ਪਾ ਕੇ ਭਾਜਪਾ ਨੂੰ ਜਿਤਾ ਦਿੱਤਾ ਜਾਂਦਾ, ਫਿਰ ਜੇ ਮੋਦੀ ਨੂੰ ਹਟਾਣਾ ਹੈ ਤੇ ਹੁਣ ਸਾਡਾ ਸਾਥ ਦੇ ਸਕਦਾ ਹੈ ਸੰਘ ਦਾ ਸੰਵਿਧਾਨ, ਸੰਵਿਧਾਨ ਦੇ ਮੁਤਾਬਕ ਤਾਂ ਮੋਦੀ ਨੂੰ ਹਟਣਾ ਹੀ ਪਏਗਾ। ਪਰ ਜਦੋਂ ਹੁਣ ਮੋਹਨ ਭਾਗਵਤ ਉਹਨਾਂ ਦੇ ਵੱਲੋਂ ਇਹ ਬਿਆਨ ਦੇ ਦਿੱਤਾ ਗਿਆ ਹੈ ਕਿ ਮੈਂ ਐਸਾ ਨਹੀਂ ਕਿਹਾ, ਇਸੇ ਲਈ ਅਸੀਂ ਕਿਹਾ ਸੀ ਕਿ ਕਾਂਗਰਸ ਪਾਰਟੀ ਨੂੰ ਇੱਕ ਝਟਕਾ ਲੱਗਾ ਹੈ, ਕਾਂਗਰਸ ਪਾਰਟੀ ਦੀਆਂ ਉਮੀਦਾਂ ਨੂੰ ਝਟਕਾ ਲੱਗਾ ਹੈ। ਕਾਂਗਰਸ ਨੇ ਉਹਨਾਂ ਨੂੰ ਨਿਸ਼ਾਨਾ ਬਣਾਇਆ। ਇਸ ਬਿਆਨ ਤੋਂ ਬਾਅਦ ਕਾਂਗਰਸ ਨੇ ਕਿਹਾ ਕਿ ਉਹਨਾਂ ਨੇ ਇੱਕ ਮਹੀਨੇ ਦੇ ਅੰਦਰ ਦੋ ਬਿਆਨ ਦਿੱਤੇ ਜੋ ਆਪਸ ਦੇ ਵਿੱਚ ਮੇਲ ਨਹੀਂ ਖਾਂਦੇ। ਕਾਂਗਰਸੀ ਆਗੂ ਜੈਰਾਮ ਰਮੇਸ਼ ਨੇ ਭਾਗਵਤ ਦੇ ਵੀਰਵਾਰ ਅਤੇ ਜੁਲਾਈ ਦੇ ਬਿਆਨਾਂ ਦੀਆਂ ਮੀਡੀਆ ਰਿਪੋਰਟਾਂ ਨੂੰ ਟੈਗ ਕਰਦੇ ਹੋਏ ਕਿਹਾ ਕਿ ਇੱਕ ਮਹੀਨਾ ਇੱਕ ਵਿਅਕਤੀ ਦੋ ਵਿਰੋਧੀ ਬਿਆਨ। ਭਾਗਵਤ ਦੀਆਂ ਇਹ ਟਿੱਪਣੀਆਂ ਉਹਨਾਂ ਦੀਆਂ ਪਿਛਲੀਆਂ ਟਿੱਪਣੀਆਂ ਤੇ ਲੱਗ ਰਹੀਆਂ ਨੇ, ਕਿਆਸਰਾਈਆਂ ਨੂੰ ਖਤਮ ਕਰਦੀਆਂ ਨੇ ਜਿਨ੍ਹਾਂ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਸੰਦਰਭ ਦੇ ਵਿੱਚ ਦੇਖਿਆ ਜਾ ਰਿਹਾ ਸੀ। ਮੋਦੀ ਅਤੇ ਭਾਗਵਤ ਦੋਵੇਂ ਅਗਲੇ ਮਹੀਨੇ 75 ਸਾਲ ਦੇ ਹੋ ਰਹੇ ਨੇ। RSS ਮੁਖੀ ਨੇ ਸਪਸ਼ਟੀਕਰਨ ਇਹਦੇ ਤੇ ਦੇ ਦਿੱਤਾ ਹੈ। ਵੀਰਵਾਰ ਨੂੰ RSS ਦੇ ਸ਼ਤਾਬਦੀ ਸਮਾਰੋਹ ਦੇ ਦੌਰਾਨ ਸਵਾਲਾਂ ਦਾ ਜਵਾਬ ਦਿੰਦਿਆਂ ਭਾਗਵਤ ਨੇ ਕਿਹਾ, ਅਸੀਂ ਜ਼ਿੰਦਗੀ ਦੇ ਵਿੱਚ ਕਦੇ ਵੀ ਰਿਟਾਇਰ ਹੋਣ ਦੇ ਲਈ ਤਿਆਰ ਹਾਂ ਬਿਲਕੁਲ, ਅਤੇ ਜਦੋਂ ਤੱਕ ਸੰਘ ਚਾਹੁੰਦਾ ਹੈ ਉਦੋਂ ਤੱਕ ਕੰਮ ਕਰਨ ਦੇ ਲਈ ਤਿਆਰ ਹਾਂ। 75 ਸਾਲ ਦੀ ਉਮਰ ਦੇ ਵਿੱਚ ਰਿਟਾਇਰ ਹੋਣ ਦੇ ਮੁੱਦੇ ਤੇ ਭਾਗਵਤ ਨੇ ਕਿਹਾ ਕਿ ਉਹਨਾਂ ਨੇ ਹਾਲ ਹੀ ਦੇ ਵਿੱਚ ਨਾਗਪੁਰ ਦੇ ਵਿੱਚ ਸਵਰਗੀ RSS ਨੇਤਾ ਮੋਰੋਪੰਤ ਪਿੰਗਲੇ ਦਾ ਜ਼ਿਕਰ ਉਹਨਾਂ ਦੀ ਹਾਸੇ ਮਜ਼ਾਕ ਵਾਲੀ ਸ਼ੈਲੀ ਨੂੰ ਉਜਾਗਰ ਕਰਨ ਦੇ ਲਈ ਕੀਤਾ ਸੀ। ਭਾਗਵਤ ਨੇ ਦੱਸਿਆ ਕਿ ਜਦੋਂ ਪਿੰਗਲੇ 75 ਸਾਲ ਦੇ ਹੋਏ ਤਾਂ ਉਹਨਾਂ ਨੂੰ ਇੱਕ ਸ਼ਾਲ ਦੇ ਨਾਲ ਸਨਮਾਨਿਤ ਕੀਤਾ ਗਿਆ ਸੀ। ਇਸ ਤੇ ਪਿੰਗਲੇ ਨੇ ਕਿਹਾ ਸੀ, ਤੁਸੀਂ ਸ਼ਾਇਦ ਸੋਚ ਰਹੇ ਹੋਵੋਗੇ ਕਿ ਤੁਸੀਂ ਮੈਨੂੰ ਸਨਮਾਨਿਤ ਕੀਤਾ ਹੈ, ਪਰ ਮੈਂ ਜਾਣਦਾ ਕਿ ਜਦੋਂ ਇਹ ਸ਼ਾਲ ਦਿੱਤੀ ਜਾਂਦੀ ਹੈ ਤਾਂ ਇਸ ਦਾ ਮਤਲਬ ਇਹ ਹੈ ਕਿ ਤੁਸੀਂ ਕੁਰਸੀ ਤੇ ਸ਼ਾਂਤੀ ਦੇ ਨਾਲ ਬੈਠੋ ਅਤੇ ਦੇਖੋ ਕਿ ਹੁਣ ਕੀ ਹੁੰਦਾ ਹੈ। RSS ਮੁਖੀ ਨੇ ਸਪਸ਼ਟ ਕੀਤਾ ਕਿ 75 ਸਾਲ ਦਾ ਉਹਨਾਂ ਦਾ ਸੰਦਰਭ ਕਿਸੇ ਵੀ ਨੇਤਾ ਦੇ ਰਿਟਾਇਰਮੈਂਟ ਦੇ ਲਈ ਨਹੀਂ ਸੀ। ਉਹਨਾਂ ਨੇ ਜ਼ੋਰ ਦੇ ਕੇ ਕਿਹਾ ਕਿ ਮੈਂ ਕਦੇ ਵੀ ਇਹ ਨਹੀਂ ਕਿਹਾ ਕਿ ਮੈਂ ਰਿਟਾਇਰ ਹੋਵਾਂਗਾ ਜਾਂ ਕਿਸੇ ਹੋਰ ਨੂੰ ਰਿਟਾਇਰ ਹੋਣਾ ਚਾਹੀਦਾ ਹੈ। ਸੰਘ ਦੇ ਵਿੱਚ ਸਵੈਮ ਸੇਵਕਾਂ ਨੂੰ ਇੱਕ ਕਦਮ ਇੱਕ ਕੰਮ ਦਿੱਤਾ ਜਾਂਦਾ ਹੈ, ਚਾਹੇ ਉਹ ਚਾਹਣ ਜਾਂ ਨਾ ਚਾਹਣ, ਉਹਨਾਂ ਨੂੰ ਇਹ ਕਰਨਾ ਹੀ ਪੈਂਦਾ ਹੈ। ਸੋ ਇਸ ਬਿਆਨ ਤੋਂ ਬਾਅਦ ਹੁਣ ਕਾਂਗਰਸ ਪਾਰਟੀ ਦੇ ਵੱਲੋਂ ਨਿਸ਼ਾਨੇ RSS ਦੇ ਮੁਖੀ ਮੋਹਨ ਭਾਗਵਤ ਤੇ ਸਾਧੇ ਜਾ ਰਹੇ ਨੇ ਕਿ ਉਹਨਾਂ ਨੇ ਪਹਿਲਾਂ ਤਾਂ ਕਿਹਾ ਸੀ ਕਿ 75 ਸਾਲ ਦੀ ਉਮਰ ਦੇ ਵਿੱਚ ਇੱਦਾਂ ਹੋ ਜਾਣਾ ਚਾਹੀਦਾ ਹੈ, ਹੁਣ ਆਪਣੇ ਬਿਆਨ ਤੋਂ ਆਪ ਹੀ ਮੁੱਕਰ ਗਏ। ਸੋ ਇਸੇ ਕਰਕੇ ਅਸੀਂ ਕਿਹਾ ਸੀ ਕਿ ਕਾਂਗਰਸ ਪਾਰਟੀ ਦੀਆਂ ਉਮੀਦਾਂ ਨੂੰ ਅੱਜ ਇੱਕ ਵੱਡਾ ਝਟਕਾ ਲੱਗਾ। ਅਗਲੀ ਖਬਰ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਦੇ ਨਾਲ ਜੁੜੀ ਹੋਈ ਹੈ, ਜਿਨ੍ਹਾਂ ਦੇ ਵੱਲੋਂ ਸਰਕਾਰਾਂ ਦੇ ਉੱਪਰ ਪਾਣੀ ਪ੍ਰਬੰਧਨ ਦੇ ਵਿੱਚ ਲਾਪਰਵਾਹੀ ਦਾ ਦੋਸ਼ ਲਗਾਇਆ ਗਿਆ। ਦਰਅਸਲ ਅੰਮ੍ਰਿਤਸਰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਆਗੂ ਸਰਵਣ ਸਿੰਘ ਪੰਧੇਰ ਨੇ ਉੱਤਰ ਭਾਰਤ ਦੇ ਵਿੱਚ ਆਏ ਭਿਆਨਕ ਹੜ੍ਹ ਦੇ ਲਈ ਕੇਂਦਰ ਅਤੇ ਪੰਜਾਬ ਸਰਕਾਰ ਨੂੰ ਸਿੱਧਾ ਜ਼ਿੰਮੇਵਾਰ ਠਹਿਰਾਇਆ ਹੈ। ਉਹਨਾਂ ਨੇ ਕਿਹਾ ਕਿ ਰਾਵੀ ਦਰਿਆ ਦੇ ਵਿੱਚੋਂ 14.11 ਕਿਊਸਿਕ ਪਾਣੀ ਛੱਡਿਆ ਗਿਆ, ਜਿਸ ਕਾਰਨ ਪਠਾਨਕੋਟ, ਗੁਰਦਾਸਪੁਰ ਅਤੇ ਅੰਮ੍ਰਿਤਸਰ ਪੂਰੇ ਤਰੀਕੇ ਦੇ ਨਾਲ ਤਬਾਹ ਹੋਏ ਨੇ। ਉਹਨਾਂ ਨੇ ਗੰਭੀਰ ਸਵਾਲ ਉਠਾਉਂਦਿਆਂ ਕਿਹਾ ਕਿ ਪਾਣੀ ਪ੍ਰਬੰਧਨ ਦੇ ਇੰਜੀਨੀਅਰਾਂ ਅਤੇ ਚੇਅਰਪਰਸਨ ਨੇ ਇਸ ਸੰਕਟ ਤੋਂ ਪਹਿਲਾਂ ਕੋਈ ਯੋਜਨਾ ਕਿਉਂ ਨਹੀਂ ਬਣਾਈ? ਪਿਛਲੇ ਸਾਲਾਂ ਦਾ ਪਾਣੀ ਛੱਡਣ ਸੰਬੰਧੀ ਡੇਟਾ ਜਿਹੜਾ ਹੈ, ਉਹ ਵੀ ਲੋਕਾਂ ਤੋਂ ਲੁਕੋਇਆ ਜਾ ਰਿਹਾ। ਇਸ ਮੌਕੇ ਦੇ ਉੱਤੇ ਉਹ ਸਰਕਾਰਾਂ ਦੇ ਉੱਪਰ ਵਰ੍ਹਦੇ ਹੋਏ ਨਜ਼ਰ ਆਏ। ਉਹਨਾਂ ਨੇ ਕੀ ਕੁਝ ਕਿਹਾ, ਤੁਹਾਨੂੰ ਸੁਣਾਉਂਦੇ ਹਾਂ।
मैं सरवण सिंह पंधेर, किसान मजदूर संघर्ष कमेटी पंजाब से बोल रहा हूं। जो अभी उत्तर भारत के राज्यों में बाढ़ आया है और जो हम देख रहे हैं पंजाब में, जो रावी दरिया से इतिहास का सबसे बड़ा पानी छोड़ने की मात्रा सामने आई, 14.11 लाख क्यूसिक पानी छोड़ा गया रावी में, जिससे पंजाब का माझा पूरी की पूरी तरह तबाह हो गया। पठानकोट, गुरदासपुर, अमृतसर ये इलाका था। तो इससे पहले 1988 में 11.20 लाख क्यूसिक पानी छोड़ा गया था, जो उस समय सबसे बड़ी बाढ़ थी। मैं याद दिलाना चाहूंगा, पहलगाम के बाद जो पाकिस्तान के साथ हम युद्ध के सामने आए, जो ड्रोन के जरिए हुआ, तब देश के प्रधानमंत्री जी का बयान था, खून और पानी साथ साथ नहीं चलेगा। चाहे जम्मू कश्मीर हो, चाहे हिमाचल हो, पंजाब हो, जितनी यहाँ जो अभी मौतें हो चुकी है वो पहलगाम से ज्यादा है। खून भी बह गया और पानी भी बह गया, और इसके साथ साथ इन राज्यों का संपत्ति का नुकसान आया, उसकी तो कोई मात्रा भी कह नहीं सकते भी कितने अरबों खरबों का नुकसान हो गया। तो ये हम कहना चाहेंगे कि अभी तक प्रधानमंत्री जी बोले नहीं, सवाए माधोपुर डैम के क्या इसकी जांच होनी चाहिए। किसी ने निर्देश दिए थे कि पानी को जरूरत से ज्यादा रोका जाए। और फिर देख लीजिए, जो हमारे पानी प्रबंधन में लगे इंजीनियर का चेयरपर्सन, उस बाढ़ में जब गेट टूट गया सवाई माधोपुर का, तो वो उसमें बह गया। अभी तक किसी ने खेद नहीं किया। जितना उछल उछल कर मीडिया पहले बोलता था, इन मौतों के ऊपर कुछ नहीं बोल रहा है। मैं कहता हूं सबकी जांच होनी चाहिए, चाहे 23-24 हो, चाहे इससे पहला पिछले 8-10 साल का डाटा, कब कब कितना कितना पानी छोड़ा गया, वो BBMB की वेबसाइट के ऊपर आना चाहिए। ये चाहे यहाँ ब्यास में पानी छोड़ने की बात हो, इसके अलावा चाहे सतलुज में पानी छोड़ने की बात हो, उन सब के ऊपर सवाल उठाए जा रहे हैं। इन सवालों का जवाब देश को देना पड़ेगा। हमारे पंजाब के मुख्यमंत्री भगवंत मान जी, जब मालूम ही था भी आज से 5-6 महीने पहले भी इतनी ज्यादा बरसात होगी, ये वैज्ञानिक ढंग है कि कितनी बरसात होगी, क्या कुछ होगा। आपने कोई प्रबंधन नहीं किया। अब फिर बरसात 30 और 31 को होने जा रही है। अभी सरकार हमें नजर नहीं आ रही भी सरकार पहले को कदम उठाए। तो क्या पंजाबियों को स्पेशल सजा दी गई कि हम दिल्ली के खिलाफ आंदोलन बहुत करते हैं, पंजाब में जो भी सरकार गलत करती है हम उसके खिलाफ आंदोलन करते, तो हमारी जो आर्थिक रीढ़ की हड्डी उसको तोड़ने का निर्णय कर लिया। तो ये सवालों के जवाब देने पड़ेंगे। और जो अभी पंजाब सरकार का डिजास्टर रिलीफ फंड है वो हमें कहीं नहीं नजर आता भी वो कुछ करे या दिखे। इसलिए पंजाबी जिस तरह से मेहनत करके अपने भाइयों को बचा रहे हैं, बहुत सी संस्थाएं लगी हैं, उसके लिए उनका धन्यवाद। और कभी भी इतिहास पंजाब के मुख्यमंत्री भगवंत मान और मोदी जी को ये जो मैनेजमेंट तौर पर इतनी बड़ी बाढ़ आके लोगों का नुकसान हुआ, माफ नहीं करेगा। धन्यवाद।
ਪੰਜਾਬ ਦੇ ਵਿੱਚ ਹੜ੍ਹਾਂ ਦੇ ਮੱਦੇਨਜ਼ਰ ਸਿਹਤ ਵਿਭਾਗ ਦੇ ਵੱਲੋਂ ਵੀ ਇੱਕ ਹਾਈ ਅਲਰਟ ਜਾਰੀ ਕੀਤਾ ਹੈ ਅਤੇ ਲੋਕਾਂ ਨੂੰ ਐਡਵਾਈਜ਼ਰੀ ਦਿੱਤੀ ਹੈ ਇੱਕ ਔਰ ਉਹਦੀ ਪਾਲਣਾ ਕਰਨ ਦੇ ਲਈ ਅਪੀਲ ਵੀ ਕੀਤੀ ਹੈ। ਹੜ੍ਹਾਂ ਦੀ ਮੌਜੂਦਾ ਸਥਿਤੀ ਦੇ ਮੱਦੇਨਜ਼ਰ ਸਿਹਤ ਅਤੇ ਪਰਿਵਾਰ ਭਲਾਈ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਐਮਰਜੈਂਸੀ ਮੈਡੀਕਲ ਰਿਸਪਾਂਸ, ਪਾਣੀ ਤੋਂ ਪੈਦਾ ਹੋਣ ਵਾਲੀਆਂ ਅਤੇ ਵੈਕਟਰ ਬੋਰਨ ਬਿਮਾਰੀਆਂ ਦੀ ਰੋਕਥਾਮ ਸੰਬੰਧੀ ਵਿਆਪਕ ਸਮੀਖਿਆ ਦੇ ਲਈ ਸਿਵਲ ਸਰਜਨਾਂ, ਮੈਡੀਕਲ ਕਾਲਜਾਂ ਦੇ ਪ੍ਰਿੰਸੀਪਲਾਂ, ਇੰਡੀਅਨ ਮੈਡੀਕਲ ਐਸੋਸੀਏਸ਼ਨ ਯਾਨੀ ਕਿ IMA, red cross ਅਤੇ ਕੈਮਿਸਟ ਐਸੋਸੀਏਸ਼ਨਾਂ ਦੇ ਨੁਮਾਇੰਦਿਆਂ ਦੇ ਨਾਲ ਵੀਡੀਓ ਕਾਨਫਰੰਸ ਕੀਤੀ। ਡਾਕਟਰ ਬਲਬੀਰ ਸਿੰਘ ਨੇ ਕਿਹਾ ਕਿ ਹੜ੍ਹ ਪ੍ਰਭਾਵਿਤ ਲੋਕਾਂ ਨੂੰ ਤੁਰੰਤ ਦੇਖਭਾਲ ਅਤੇ ਰਾਹਤ ਪ੍ਰਦਾਨ ਕਰਨ ਦੇ ਲਈ ਵੱਡੇ ਪੱਧਰ ਤੇ ਮੈਡੀਕਲ ਟੀਮਾਂ ਭੇਜੀਆਂ ਜਾ ਰਹੀਆਂ ਨੇ ਅਤੇ ਸਰੋਤ ਜੁਟਾਏ ਜਾ ਰਹੇ ਨੇ। ਮੀਟਿੰਗ ਦੇ ਦੌਰਾਨ ਬੋਲਦਿਆਂ ਡਾਕਟਰ ਬਲਬੀਰ ਸਿੰਘ ਨੇ ਕਿਹਾ ਕਿ ਸਾਡੇ ਨਾਗਰਿਕਾਂ ਦੀ ਸਿਹਤ ਅਤੇ ਤੰਦਰੁਸਤੀ ਪੰਜਾਬ ਸਰਕਾਰ ਦੀ ਪ੍ਰਮੁੱਖ ਤਰਜੀਹ ਹੈ। ਉਹਨਾਂ ਨੇ ਸਿਵਲ ਸਰਜਨਾਂ ਨੂੰ ਇਹ ਯਕੀਨੀ ਬਣਾਉਣ ਦੀ ਹਦਾਇਤ ਕੀਤੀ ਹੈ ਕਿ ਇਸ ਮੁਸ਼ਕਲ ਸਮੇਂ ਦੇ ਦੌਰਾਨ ਕੋਈ ਵੀ ਵਿਅਕਤੀ ਡਾਕਟਰੀ ਸਹਾਇਤਾ ਤੋਂ ਵਾਂਝਾ ਨਾ ਰਹੇ। ਉਹਨਾਂ ਹਦਾਇਤਾਂ ਕੀਤੀਆਂ ਨੇ ਕਿ ਸਾਰੀਆਂ ਸਿਹਤ ਸੰਸਥਾਵਾਂ ਮਰੀਜ਼ਾਂ ਨੂੰ ਡਾਕਟਰੀ ਸਹਾਇਤਾ ਪ੍ਰਦਾਨ ਕਰਨ ਦੇ ਲਈ ਪੂਰੇ ਤਰੀਕੇ ਦੇ ਨਾਲ ਲੈਸ ਹੋਣ ਅਤੇ ਢੁਕਵੇਂ ਸਟਾਕ ਉਪਲਬਧ ਰੱਖੇ ਜਾਣ। ਮੰਤਰੀ ਨੇ ਦੱਸਿਆ ਕਿ ਉਹਨਾਂ ਦੇ ਨਿਰਦੇਸ਼ਾਂ ਤੇ ਸਿਹਤ ਵਿਭਾਗ ਦੇ ਵੱਲੋਂ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚ ਗਰਭਵਤੀ ਔਰਤਾਂ ਨੂੰ ਲੱਭਣ ਅਤੇ ਸਹਾਇਤਾ ਪ੍ਰਦਾਨ ਕਰਨ ਦੇ ਲਈ ਅਹਿਮ ਮਿਸ਼ਨ ਸ਼ੁਰੂ ਕੀਤਾ ਗਿਆ। ਇਸ ਟੀਚਾਗਤ ਪਹਿਲ ਦੇ ਜੀਵਨ ਬਚਾਉਣ ਵਾਲੇ ਨਤੀਜੇ ਸਾਹਮਣੇ ਆਏ ਨੇ, ਕਿਉਂਕਿ ਫਿਰੋਜ਼ਪੁਰ ਅਤੇ ਫਾਜ਼ਿਲਕਾ ਦੇ ਵਿੱਚ ਟੀਮਾਂ ਦੇ ਵੱਲੋਂ ਅਜਿਹੀਆਂ 6 ਔਰਤਾਂ ਨੂੰ ਸਫਲਤਾਪੂਰਵਕ ਬਚਾਇਆ ਗਿਆ ਅਤੇ ਉਹਨਾਂ ਸਾਰੀਆਂ ਔਰਤਾਂ ਨੇ ਸਰਕਾਰੀ ਸਹੂਲਤਾਂ ਦੇ ਵਿੱਚ ਸਿਹਤਮੰਦ ਬੱਚਿਆਂ ਨੂੰ ਜਨਮ ਦਿੱਤਾ ਹੈ। ਉਹਨਾਂ ਨੇ ਇਸ ਸੰਕਟ ਦੇ ਨਾਲ ਨਜਿੱਠਣ ਦੇ ਲਈ ਵਿਆਪਕ ਪੱਧਰ ਤੇ ਸਿਹਤ ਸੰਭਾਲ ਸਰੋਤਾਂ ਨੂੰ ਲਾਮਬੰਦ ਕਰਨ ਦਾ ਐਲਾਨ ਕੀਤਾ। ਵਿਭਾਗ ਦੇ ਵੱਲੋਂ 360 ਮੋਬਾਈਲ ਮੈਡੀਕਲ ਟੀਮਾਂ ਅਤੇ 458 ਰੈਪਿਡ ਰਿਸਪਾਂਸ ਟੀਮਾਂ ਦਾ ਗਠਨ ਕੀਤਾ ਗਿਆ, ਜੋ ਪ੍ਰਭਾਵਿਤ ਖੇਤਰਾਂ ਦੇ ਵਿੱਚ ਸਰਗਰਮੀ ਦੇ ਨਾਲ ਕੰਮ ਕਰ ਰਹੀਆਂ ਨੇ। ਸੋ ਇਹ ਸੀ ਅੱਜ ਦੀਆਂ ਤਮਾਮ ਉਹ ਖਬਰਾਂ ਜੋ ਤੁਹਾਡੇ ਤੱਕ ਪਹੁੰਚਾਉਣੀਆਂ ਜ਼ਰੂਰੀ ਸੀ। ਹੋਰ ਖਬਰਾਂ ਦੇਖਣ ਲਈ ਬਣੇ ਰਹੋ BillTVUK ਦੇ ਨਾਲ। ਧੰਨਵਾਦ।